ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਮੁਸਕਾਨਪ੍ਰੀਤ ਕੌਰ, 11ਵੀਂ ਜਮਾਤ ਦੀ ਵਿਦਿਆਰਥਣ। ਅੱਜ ਦਾ ਮੇਰਾ ਵਿਸ਼ਾ ਹੈ ਪੰਜਾਬੀ ਅਤੇ ਉਪ-ਵਿਸ਼ਾ ਹੈ ਸੁਹਾਗ। ਵਿਆਹ ਸਮੇਂ ਕੁੜੀ ਦੇ ਘਰ ਗਾਏ ਜਾਣ ਵਾਲੇ ਲੋਕ ਗੀਤ, ਜੋ ਕਿ ਮੇਲਣਾਂ ਅਤੇ ਸ਼ਰੀਕਾਂ ਦੀਆਂ ਔਰਤਾਂ ਦੇ ਦੁਆਰਾ ਗਾਏ ਜਾਂਦੇ ਨੇ, ਉਹਨਾਂ ਨੂੰ ਸੁਹਾਗ ਕਹਿੰਦੇ ਨੇ। ਇਸ ਲੋਕ ਗੀਤ ਦੁਆਰਾ ਕੁੜੀ ਦੇ ਮਨੋਭਾਵਾਂ, ਵਿਆਹ ਦੀ ਕਾਮਨਾ, ਸੋਹਣੇ ਅਤੇ ਚੰਗੇ ਘਰ ਦੀ ਇੱਛਾ, ਪੇਕਾ ਘਰ ਛੱਡ ਜਾਣ ਦਾ ਉਦਰੇਵਾਂ ਅਤੇ ਸੱਭਿਆਚਾਰ ਹੇਠ ਬੁਣੇ ਸੁਪਨਿਆਂ ਦਾ ਪ੍ਰਗਟਾਵਾ ਕੀਤਾ ਜਾਂਦਾ ਹੈ। ਅੱਜ ਜਿਸ ਸੁਹਾਗ ਬਾਰੇ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ, ਉਸ ਦਾ ਨਾਮ ਹੈ ਬੇਟੀ ਚੰਨਣ ਦੇ ਓਹਲੇ। ਇਸ ਸੁਹਾਗ ਵਿੱਚ ਬਾਪ ਅਤੇ ਬੇਟੀ ਦੇ ਵਿਚਕਾਰ ਹੋਈ ਵਾਰਤਾਲਾਪ ਅੰਕਿਤ ਹੈ। ਇਸ ਵਿੱਚ ਬਾਪ ਆਪਣੀ ਬੇਟੀ ਨੂੰ ਪੁੱਛਦਾ ਹੈ ਕਿ ਉਹ ਕਿਸ ਤਰ੍ਹਾਂ ਦਾ ਵਰ ਚਾਹੁੰਦੀ ਹੈ ਤੇ ਧੀ ਆਪਣੀ ਪਸੰਦ ਆਪਣੇ ਬਾਪ ਨੂੰ ਦੱਸਦੀ ਹੈ। ਇਸ ਸੁਹਾਗ ਨੂੰ ਕੁਝ ਇਸ ਪ੍ਰਕਾਰ ਗਾਇਆ ਗਿਆ ਹੈ। ਨੀ ਬੇਟੀ ਚੰਨਣ ਦੇ ਓਹਲੇ ਓਹਲੇ ਕਿਉਂ ਖੜੀ, ਨੀ ਬੇਟੀ ਚੰਨਣ ਦੇ ਓਹਲੇ ਓਹਲੇ ਕਿਉਂ ਖੜੀ, ਮੈਂ ਤਾਂ ਖੜੀ ਸਾਂ ਬਾਬਲ ਜੀ ਦੇ ਬਾਹਰ, ਬਾਬਲ ਵਰ ਲੋੜੀਏ, ਨੀ ਬੇਟੀ ਕਿਹੋ ਜਿਹਾ ਵਰ ਲੋੜੀਏ, ਨੀ ਜਾਈਏ ਕਿਹੋ ਜਿਹਾ ਵਰ ਲੋੜੀਏ। ਬਾਬਲ ਜਿਉਂ ਤਾਰਿਆਂ ਵਿੱਚੋਂ ਚੰਨ, ਚੰਨਾਂ ਵਿੱਚੋਂ ਕਾਨ ਕਨ੍ਹਈਆ ਵਰ ਲੋੜੀਏ, ਨੀ ਬੇਟੀ ਇਹੋ ਜਿਹਾ ਵਰ ਲੋੜੀਏ। ਇਸ ਸੁਹਾਗ ਦੇ ਦੌਰਾਨ ਬਾਪ ਆਪਣੀ ਬੇਟੀ ਨੂੰ ਪੁੱਛਦਾ ਹੈ ਕਿ ਉਹ ਚੰਦਨ ਦੇ ਰੁੱਖ ਓਹਲੇ ਕਿਉਂ ਖੜੀ ਹੈ, ਜਿਸ ਦੇ ਜਵਾਬ ਵਿੱਚ ਬੇਟੀ ਕਹਿੰਦੀ ਹੈ ਕਿ ਉਹ ਚੰਦਨ ਦੇ ਰੁੱਖ ਓਹਲੇ ਨਹੀਂ, ਬਲਕਿ ਆਪਣੇ ਬਾਪ ਦੇ ਘਰ ਦੇ ਬੂਹੇ ਭਾਵ ਕਿ ਦਰਵਾਜ਼ੇ ਦੇ ਓਹਲੇ ਖੜੀ ਹੈ। ਬੇਟੀ ਆਪਣੇ ਬਾਪ ਨੂੰ ਕਹਿੰਦੀ ਹੈ ਕਿ ਉਸ ਦੇ ਲਈ ਇੱਕ ਵਰ ਲੱਭਿਆ ਜਾਵੇ ਤੇ ਉਸ ਤੋਂ ਬਾਅਦ ਬਾਪ ਆਪਣੀ ਬੇਟੀ ਨੂੰ ਉਸ ਦੀ ਪਸੰਦ ਪੁੱਛਦਾ ਹੈ, ਕਹਿੰਦਾ ਹੈ ਕਿ ਤੂੰ ਕਿਸ ਤਰ੍ਹਾਂ ਦਾ ਵਰ ਚਾਹੁੰਦੀ ਹੈ? ਤੇ ਉਸ ਤੋਂ ਬਾਅਦ ਬੇਟੀ ਕਹਿੰਦੀ ਹੈ ਕਿ ਜਿਵੇਂ ਲੱਖਾਂ ਤਾਰਿਆਂ ਵਿੱਚੋਂ ਇੱਕ ਸਭ ਤੋਂ ਸੋਹਣਾ ਚੰਨ ਹੁੰਦਾ ਹੈ ਤੇ ਲੱਖਾਂ ਚੰਨਾਂ ਵਿੱਚੋਂ ਇੱਕ ਸਭ ਤੋਂ ਸੋਹਣਾ ਕ੍ਰਿਸ਼ਨ ਕਨ੍ਹਈਆ ਹੁੰਦਾ ਹੈ, ਮੈਨੂੰ ਉਸ ਤਰ੍ਹਾਂ ਦਾ ਵਰ ਚਾਹੀਦਾ ਹੈ। ਧੰਨਵਾਦ।